ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਅੰਗਰੇਜ਼ ਉਪਲੀ ਦੁਆਰਾ ਲਿਖੀ ਗਈ ਕਹਾਣੀ ਧੀਆਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਿਉਂ ਹੀ ਗੱਡੀ ਰੁਕੀ ਤਾਂ ਉਸ ਵਿੱਚੋਂ ਬਹੁਤ ਹੀ ਸੋਹਣੀ ਕੁੜੀ ਨਿਕਲੀ, ਜਿਸ ਨੇ ਬਹੁਤ ਸੋਹਣਾ ਪੰਜਾਬੀ ਸੂਟ ਪਹਿਨਿਆ ਹੋਇਆ ਸੀ। ਸੂਟ ਨਾਲ ਮੈਚਿੰਗ ਕਰਦੀ ਚੁੰਨੀ ਉਸਨੇ ਗਲ ਵਿੱਚ ਪਾਈ ਹੋਈ ਸੀ। ਪੈਰਾਂ ਵਿੱਚ ਬਹੁਤ ਸੋਹਣੀ ਚਮੜੀ ਦੀ ਜੁੱਤੀ ਪਾਈ ਹੋਈ ਸੀ। ਚਿਹਰਾ ਹੱਸੂ ਹੱਸੂ ਕਰਦਾ ਸੀ ਅਤੇ ਮੁਖੜਾ ਤਾਜ਼ੇ ਖਿੜੇ ਹੋਏ ਫੁੱਲ ਵਰਗਾ ਸੀ ਤੇ ਸਾਰੇ ਚਿਹਰੇ ਤੋਂ ਲਾਲੀ ਡੁੱਲ ਰਹੀ ਸੀ। ਉਸ ਨੂੰ ਉਤਰਦੀ ਨੂੰ ਦੇਖ ਕੇ ਜਿੰਨੇ ਵੀ ਪੈਲੇਸ ਵਿਆਹ ਵਿੱਚ ਹਾਜ਼ਰ ਲੋਕ ਸਨ, ਸਭ ਦੀਆਂ ਨਿਗਾਹਾਂ ਉਸ ਮੁਟਿਆਰ ਉੱਤੇ ਟਿਕ ਗਈਆਂ। ਸਭ ਅਚੰਭਿਤ ਸਨ, ਆਪਸ ਵਿੱਚ ਕੁਸ਼ਰ-ਮੁਸ਼ਰ ਹੋਣ ਲੱਗੇ। ਕੁੜੀ ਤਾਂ ਉਹ ਆਮ ਹੀ ਸੀ, ਪਰ ਉਸ ਕੋਲ ਕਲਾ ਸੀ। ਇਸ ਸਮੇਂ ਦੀ ਉਹ ਪੰਜਾਬ ਦੀ ਪ੍ਰਸਿੱਧ ਗਾਇਕਾ ਹਰਜੀਤ ਕੌਰ ਸੀ, ਜਿਸ ਦੇ ਦੋ ਤਿੰਨ ਗੀਤ ਅੱਜਕੱਲ੍ਹ ਮਾਰਕੀਟ ਵਿੱਚ ਚੱਲ ਰਹੇ ਸਨ। ਸਟੇਜਾਂ ਉੱਤੇ ਅਤੇ ਪ੍ਰੋਗਰਾਮਾਂ ਵਿੱਚ ਡੀਜੇ ਉੱਤੇ ਚੱਲ ਰਹੇ ਸਨ। ਹਰ ਕਿਸੇ ਦੀ ਜ਼ੁਬਾਨ ਤੇ ਉਸਦੇ ਗੀਤ ਸਨ। ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸੀ ਹਰਜੀਤ ਕੌਰ। ਵਿਆਹ ਵਿੱਚ ਸ਼ਾਮਲ ਬਹੁਤ ਸਾਰੇ ਲੋਕ ਉਸਦੇ ਫੈਨ ਸਨ। ਆਪਣੀ ਚਹੇਤਾ ਗਾਇਕਾ ਨੂੰ ਨੇੜਿਓਂ ਦੇਖ ਕੇ ਸਭ ਲੋਕ ਇੱਕ ਆਨੰਦਿਤ ਖੁਸ਼ੀ ਨਾਲ ਲਬਰੇਜ਼ ਹੋ ਗਏ। ਪ੍ਰਸ਼ੰਨਿਤ ਲੋਕ ਅਜੇ ਸੰਭਲੇ ਹੀ ਸਨ ਕਿ ਉਹਨਾਂ ਨੂੰ ਅਚੰਭਿਤ ਕਰਨ ਲਈ ਇੱਕ ਹੋਰ ਗੱਡੀ ਆ ਰੁਕੀ। ਉਸ ਵਿੱਚੋਂ ਵੀ ਇੱਕ ਮੁਟਿਆਰ ਬਾਹਰ ਆਈ। ਹੱਥਾਂ ਪੈਰਾਂ ਦੀ ਖੁੱਲ੍ਹੀ ਸੀ, ਹਾਥੀ ਵਾਂਗ ਮਸਤ ਚਾਲ ਤੁਰਦੀ ਆ ਰਹੀ ਸੀ। ਉਸ ਨਾਲ ਦੋ ਤਿੰਨ ਹੋਰ ਕੁੜੀਆਂ ਵੀ ਸਨ। ਗਠੀਲੇ ਸਰੀਰ ਅਤੇ ਚਿਹਰੇ ਤੋਂ ਸਪਸ਼ਟ ਹੁੰਦਾ ਸੀ ਕਿ ਇਹ ਕੁੜੀ ਖਿਡਾਰਨ ਆ। ਜੀ ਹਾਂ, ਇਹ ਕਬੱਡੀ ਦੀ ਖਿਡਾਰਨ ਕੁਲਜੀਤ ਕੌਰ ਸੀ, ਜਿਸ ਦੀਆਂ ਧੂਮਾਂ ਪੰਜਾਬ ਵਿੱਚ ਹੀ ਨਹੀਂ ਬਲਕਿ ਦੇਸ਼ ਵਿਦੇਸ਼ ਤੱਕ ਸਨ। ਉਹ ਰੇਡਰ ਦੇ ਨਾਲ ਨਾਲ ਬਹੁਤ ਤਕੜੀ ਜਾਫੀ ਵੀ ਸੀ। ਕੋਈ ਵੀ ਇੱਕ ਵਾਰੀ ਉਸ ਦੀ ਪਕੜ ਵਿੱਚ ਆ ਜਾਂਦਾ ਤਾਂ ਫਿਰ ਦਮ ਤੋੜੇ ਤੋਂ ਬਿਨਾਂ ਵਾਪਸ ਨਹੀਂ ਸੀ ਮੁੜਦਾ। ਲੋਕ ਉਸ ਦੀ ਰੇਡ ਅਤੇ ਜਾਫ ਉੱਤੇ ਸ਼ਰਤਾਂ ਲਗਾਉਂਦੇ ਸਨ, ਉਹ ਵੀ ਮਾਮੂਲੀ ਨਹੀਂ ਬਲਕਿ ਹਜ਼ਾਰਾਂ ਜਾਂ ਲੱਖਾਂ ਰੁਪਈਆਂ ਵਿੱਚ। ਅਜੇ ਕੀ ਹੋਇਆ ਸੀ, ਇੱਕ ਹੋਰ ਗੱਡੀ ਆ ਰੁਕੀ। ਉਸ ਵਿੱਚੋਂ ਜੋ ਮੁਟਿਆਰ ਨਿਕਲੀ ਉਹ ਪੰਜਾਬੀ ਫਿਲਮਾਂ ਦੇ ਅਦਾਕਾਰ ਸੁਖਪ੍ਰੀਤ ਸੀ। ਉਸਨੇ ਦੋ ਫਿਲਮਾਂ ਵਿੱਚ ਕੰਮ ਕੀਤਾ ਹੈ, ਦੋਵੇਂ ਫਿਲਮਾਂ ਹਿੱਟ ਰਹੀਆਂ। ਹੋਰ ਤਾਂ ਹੋਰ, ਉਹਨਾਂ ਦੋਵਾਂ ਫਿਲਮਾਂ ਦੇ ਕਈ ਗੀਤ ਉਸਨੇ ਆਪਣੀ ਕਲਮ ਰਾਹੀਂ ਲਿਖੇ ਸਨ, ਜੋ ਕਾਫੀ ਡੂੰਘੇ ਅਰਥ ਸਮੋਈ ਬੈਠੇ ਸਨ ਤੇ ਉਹਨਾਂ ਗੀਤਾਂ ਨੂੰ ਵਾਰ-ਵਾਰ ਸੁਣਨ ਨੂੰ ਮਨ ਕਰ ਰਿਹਾ ਸੀ। ਵਿਆਹ ਵਿੱਚ ਸ਼ਾਮਿਲ ਸਾਰੇ ਲੋਕ ਹੈਰਾਨ ਸਨ ਤੇ ਆਪਸ ਵਿੱਚ ਚਰਚਾ ਵੀ ਕਰ ਰਹੇ ਸਨ ਕਿ ਇਹ ਕੋਈ ਮਾਮੂਲੀ ਵਿਆਹ ਨਹੀਂ। ਜਿਸ ਕੁੜੀ ਦਾ ਵਿਆਹ ਸੀ ਉਸ ਦੇ ਪਰਿਵਾਰ ਵਾਲੇ ਵੀ ਹੈਰਾਨ ਸਨ ਕਿ ਇੰਨੀਆਂ ਸੁਪਿਰਧ ਹਸਤੀਆਂ ਦਾ ਵਿਆਹ ਵਿੱਚ ਜੋ ਸ਼ਾਮਲ ਹੋ ਰਹੀਆਂ ਹਨ ਤਾਂ ਮੁੰਡੇ ਵਾਲੇ ਕੋਈ ਸਧਾਰਨ ਪਰਿਵਾਰ ਨਹੀਂ ਬਲਕਿ ਇਹਨਾਂ ਦੀ ਪਹੁੰਚ ਬਹੁਤ ਵੱਡੀ ਆ।
ਹੁਣ ਸਭ ਦੇ ਮਨ ਵਿੱਚ ਲੜਕੇ ਵਾਲੇ ਦੇ ਪਰਿਵਾਰ ਬਾਰੇ ਜਾਣਨ ਦੀ ਉਤਸੁਕਤਾ ਵੀ ਸੀ। ਗੁਰਮੀਤ ਦੇ ਮੁੰਡੇ ਮਨਜੀਤ ਦਾ ਵਿਆਹ ਸੀ। ਬਰਾਤ ਨੇ ਪੈਲੇਸ ਵਿੱਚ ਪਹੁੰਚਣਾ ਸੀ। ਬੜੇ ਧੂਮ ਧੜੱਕੇ ਨਾਲ ਵਿਆਹ ਹੋ ਰਿਹਾ ਸੀ। ਗੁਰਮੀਤ ਆਪਣੇ ਮਾਪਿਆਂ ਦਾ ਇਕੱਲਾ ਇਕੱਲਾ ਪੁੱਤਰ ਸੀ। ਮਾਂ-ਬਾਪ ਨੇ ਬੜੇ ਲਾਡਾਂ ਨਾਲ ਪਾਲਿਆ ਸੀ। ਨਿੱਕੇ ਹੁੰਦੇ ਦੀ ਉਹਦੀ ਹਰ ਜਿੱਦ ਪੂਰੀ ਕੀਤੀ ਸੀ। ਜਿਹੜੀ ਚੀਜ਼ ਮੰਗੀ ਉਸਨੂੰ ਉਹੀ ਲਿਆ ਕੇ ਹਾਜ਼ਰ ਕਰ ਦਿੱਤੀ। ਮਜ਼ਾਲ ਆ ਕੋਈ ਗੱਲ ਭੁੰਜੇ ਡਿੱਗਣ ਦਿੱਤੀ ਹੋਵੇ। ਹਰ ਮੂੰਹ ਦੇ ਬੋਲ ਪੁਗਾਏ ਸਨ। ਮੁੰਡੇ ਨੇ ਕੈਨੇਡਾ ਵਿੱਚ ਪੜ੍ਹਾਈ ਕੀਤੀ ਅਤੇ ਉੱਥੋਂ ਦੀ PR ਮਿਲ ਚੁੱਕੀ ਸੀ। ਉਸ ਦਾ ਜਿਸ ਕੁੜੀ ਨਾਲ, ਸੈਂਡੀ ਨਾਲ ਵਿਆਹ ਹੋਣਾ ਸੀ, ਉਹ ਵੀ ਕੈਨੇਡਾ ਵਿੱਚੋਂ ਪੜ੍ਹ ਕੇ PR ਹੋ ਕੇ ਪੰਜਾਬ ਆਈ ਸੀ। ਇੱਕ ਦੋਹਾਂ ਪਰਿਵਾਰਾਂ ਦੇ ਜਾਣੂ ਵਿਚੋਲੇ ਨੇ ਦੋਹਾਂ ਪਰਿਵਾਰਾਂ ਨਾਲ ਗੱਲ ਚਲਾਈ ਤੇ ਇੱਕ ਦੂਜੇ ਦੀ ਦੱਸ ਪਾਈ। ਦੋਵੇਂ ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਸਨ। ਦੋਵੇਂ ਪਰਿਵਾਰ ਚਾਹੁੰਦੇ ਸਨ ਕਿ ਉਹਨਾਂ ਦੇ ਬੱਚੇ ਐਸ਼ ਕਰਨ। ਦੋਹਾਂ ਦੀ ਆਪਸ ਵਿੱਚ ਸਹਿਮਤੀ ਹੋਈ ਤੇ ਬੱਚਿਆਂ ਨੂੰ ਇੱਕ ਦੂਜੇ ਨਾਲ ਵਿਆਹ ਦੇ ਬੰਧਨ ਵਿੱਚ ਬੰਨ੍ਹਣ ਦਾ ਫੈਸਲਾ ਕਰ ਲਿਆ। ਗੁਰਮੀਤ ਕੋਲ ਪੁਸ਼ਤੈਨੀ ਜ਼ਮੀਨ ਦੀ ਵੰਡ ਵਿੱਚੋਂ 4 ਕਿੱਲੇ ਆਏ ਸਨ ਤੇ ਆਪ ਉਹ ਇੱਕ ਸਕੂਲ ਵਿੱਚ ਕਲਰਕ ਲੱਗਿਆ ਹੋਇਆ ਸੀ। ਵਧੀਆ ਸਰਕਾਰੀ ਤਨਖਾਹ ਆ ਜਾਂਦੀ ਸੀ। ਪਿੰਡ ਵਾਲੇ ਸਾਰੀ ਜ਼ਮੀਨ ਠੇਕੇ ਉੱਤੇ ਦੇ ਰੱਖੀ ਸੀ। ਅੱਜ ਦੀ ਘੜੀ ਜੇ ਜ਼ਮੀਨ ਉਹ ਕਰੋੜਾਂ ਦਾ ਮਾਲਕ ਸੀ। ਖੁੱਲ੍ਹੇ ਖਰਚ ਸਨ, ਖਰਚੇ ਦੀ ਕੋਈ ਪਰਵਾਹ ਨਹੀਂ ਸੀ ਕੀਤੀ। ਵਧੀਆ ਨਵੇਂ ਕੱਪੜੇ ਪਾਉਣੇ, ਪੋਚਵੀਂ ਪੱਗ ਅਤੇ ਨਵਾਂ ਮੋਟਰਸਾਈਕਲ ਉਸ ਦੀ ਪਸੰਦ ਸੀ। ਘਰਵਾਲੀ ਵੀ ਉਸ ਦੀ ਬਣ ਠਣ ਕੇ ਰਹਿੰਦੀ ਸੀ। ਮਨਜੋਤ ਨੇ ਵੀ ਆਪਣੇ ਸਕੂਲ ਟਾਈਮ ਤੇ ਯਾਰ ਬਹੁਤ ਕਮਾਏ ਸਨ। ਬਹੁਤ ਸਾਰੇ ਮੁੰਡੇ ਉਸ ਦੇ ਦੁਆਲੇ ਘੁੰਮਦੇ ਰਹਿੰਦੇ। ਘਰੋਂ ਖਰਚਾ ਖੁੱਲ੍ਹਾ ਮਿਲਣ ਕਾਰਨ ਉਹ ਉਹਨਾਂ ਨੂੰ ਕੁਝ ਨਾ ਕੁਝ ਖਵਾਉਂਦਾ ਰਹਿੰਦਾ, ਹੋਰ ਵੀ ਚੀਜ਼ਾਂ ਦੀ ਪੂਰਤੀ ਕਰ ਦਿੰਦਾ ਸੀ। ਕਈ ਮੁੰਡੇ ਤਾਂ ਉਸ ਤੋਂ ਕਾਫੀ ਪੈਸੇ ਵੀ ਲੈ ਗਏ ਸਨ। ਨਾ ਮੁੜ ਉਸਨੇ ਮੰਗੇ ਤੇ ਨਾ ਹੀ ਉਹਨਾਂ ਨੇ ਮੋੜੇ। ਇਹ ਗੱਲ ਵੱਖਰੀ ਆ ਕਿ ਉਹ ਉਹਨਾਂ ਤੋਂ ਘਰ ਦੇ ਕੰਮ ਕਰਵਾਉਂਦਾ ਰਹਿੰਦਾ ਤੇ ਉਹ ਹੋਰ ਕੰਮਾਂ ਵਿੱਚ ਵੀ ਉਸਦਾ ਸਾਥ ਦਿੰਦੇ। ਜੇ ਕਦੇ ਇੱਧਰ ਉੱਧਰ ਜਾਣਾ ਹੁੰਦਾ ਤਾਂ ਉਹ ਉਸਦੇ ਨਾਲ ਚਲੇ ਜਾਂਦੇ। ਸਮੇਂ-ਸਮੇਂ ਤੇ ਗੁਰਮੀਤ ਅਤੇ ਉਸਦੀ ਘਰਵਾਲੀ ਅਮਨਦੀਪ ਉਸ ਨੂੰ ਤਾੜਨਾ ਕਰਦੇ ਰਹਿੰਦੇ, ਪਰ ਉਹ ਉਹਨਾਂ ਦੀ ਕਦੋਂ ਸੁਣਦਾ ਸੀ? ਉਹ ਤਾਂ ਆਪਣੀ ਪੁਗਾਉਂਦਾ ਸੀ। ਮਨਜੋਤ ਨੇ ਪਲੱਸ 2 ਕਰਨ ਤੋਂ ਬਾਅਦ ਆਈਲੈਟਸ ਕਰਨੀ ਸ਼ੁਰੂ ਕਰ ਦਿੱਤੀ। ਪੰਜਾਬ ਦਾ ਰੁਝਾਨ ਹੀ ਕੁਝ ਇਹੋ ਜਿਹਾ ਹੋ ਗਿਆ। ਹਰ ਇੱਕ ਬੰਦੇ ਦੀ ਸੋਚ, ਹਰ ਪਰਿਵਾਰ ਦੀ ਸੋਚ ਇਹੀ ਬਣ ਗਈ ਕਿ ਆਪਣੇ ਬੱਚੇ ਨੂੰ ਔਖੇ ਸੌਖੇ ਹੋ ਕੇ ਆਈਲੈਟਸ ਕਰਵਾ ਦੇਵੋ, ਫਿਰ ਵਿਦੇਸ਼ ਭੇਜ ਦੇਵੋ, ਉੱਥੇ ਰਹਿ ਕੇ ਹੀ ਪੜ੍ਹਾਈ ਕਰੇ, ਉੱਥੋਂ ਦੀ PR ਮਿਲ ਜਾਵੇ ਤੇ ਫਿਰ ਉੱਥੇ ਹੀ ਕਿਸੇ ਕਾਰੋਬਾਰ ਜਾਂ ਨੌਕਰੀ ਕਰਕੇ ਚੰਗੇ ਪੈਸੇ ਕਮਾਵੇ ਤੇ ਐਸ਼ ਨਾਲ ਰਹੇ। ਆਈਲੈਟਸ ਕਰਨ ਤੋਂ ਬਾਅਦ ਮਨਜੋਤ ਵੀ ਕੈਨੇਡਾ ਚਲਾ ਗਿਆ ਸੀ। ਕੁੜੀਆਂ ਦੀ ਜ਼ੋਰਦਾਰ ਢੰਗ ਨਾਲ ਆਓ ਭਗਤ ਕੀਤੀ ਜਾ ਰਹੀ ਸੀ। ਸਭ ਉਸ ਦੇ ਆਲੇ ਦੁਆਲੇ ਘੁੰਮਦੇ ਫਿਰ ਰਹੇ ਸਨ। ਉਹ ਕੀ ਕੀ ਕਰ ਰਹੀਆਂ ਹਨ, ਸਭ ਦੇਖ ਕੇ ਹੈਰਾਨ ਸਨ। ਹਸੂ ਹਸੂ ਕਰਦੇ ਚਿਹਰਿਆਂ ਨਾਲ ਉਹ ਸਭ ਨੂੰ ਮਿਲ ਰਹੀਆਂ ਸਨ।
ਉਹਦੀ ਕਿੰਨੀਆਂ ਪ੍ਰਸਿੱਧ ਹਨ, ਉਹਨਾਂ ਨੂੰ ਇਸ ਗੱਲ ਦਾ ਭੋਰਾ ਭਰ ਵੀ ਗੁਮਾਨ ਨਹੀਂ ਸੀ। ਉਹ ਤਾਂ ਜਿਵੇਂ ਆਪਣੀ ਚਮਕ ਦਮਕ ਵਾਲੀ ਦੁਨੀਆ ਨੂੰ ਛੱਡ ਕੇ ਆਮ ਲੋਕਾਂ ਵਿੱਚ ਧਰਤੀ ਉੱਤੇ ਰਹਿ ਰਹੀਆਂ ਸਨ। ਉਹ ਵਿਆਹ ਵਾਲੇ ਮੁੰਡੇ ਦੇ ਆਲੇ ਦੁਆਲੇ ਬੈਠੀਆਂ ਸਨ, ਉਸ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀਆਂ ਤੇ ਪੋਜ ਬਦਲ-ਬਦਲ ਕੇ ਫੋਟੋਆਂ ਕਰਵਾ ਰਹੀਆਂ ਸਨ। ਮਨਜੋਤ ਵੀ ਬਹੁਤ ਖੁਸ਼ ਸੀ। ਸਰਦਾਰ ਜੀ, ਤੁਹਾਡੇ ਮੁੰਡੇ ਦੀ ਕਾਫੀ ਜਾਣ ਪਹਿਚਾਣ ਏ। ਦੇਖ ਇਹ ਕੁੜੀਆਂ ਜੋ ਆਪਣੇ ਆਪਣੇ ਖੇਤਰ ਵਿੱਚ ਕਾਫੀ ਪ੍ਰਸਿੱਧ ਹਨ, ਕਿਵੇਂ ਉਸਦੇ ਦੁਆਲੇ ਘੁੰਮਦੀਆਂ ਹਨ। ਇਹ ਬੋਲ ਸੈਂਡੀ ਦੇ ਮਾਸੜ ਜੀ ਦੇ ਸਨ। ਉਸਨੇ ਗੁਰਮੀਤ ਨੂੰ ਉਸਦੇ ਮੁੰਡੇ ਮਨਜੋਤ ਦੀ ਵਡਿਆਈ ਕਰਦਿਆਂ ਆਖੇ। ਉਹਨਾਂ ਦੇ ਆਲੇ ਦੁਆਲੇ ਸੈਂਡੀ ਦੇ ਹੋਰ ਰਿਸ਼ਤੇਦਾਰ ਵੀ ਖੜ੍ਹੇ ਸਨ। ਉਹ ਕੁੜੀਆਂ ਵੀ ਤਾਂ ਮੇਰੀਆਂ ਹੀ ਧੀਆਂ ਹਨ, ਮੇਰੀਆਂ ਸਕੀਆਂ ਭਤੀਜੀਆਂ। ਉਹਨਾਂ ਨੂੰ ਆਪਣੇ ਵੀਰ ਦੇ ਵਿਆਹ ਦਾ ਚਾਅ ਹੀ ਇੰਨਾ ਏ ਕਿ ਚਾਅ ਸੰਭਾਲਿਆ ਨਹੀਂ ਜਾਂਦਾ, ਗੁਰਮੀਤ ਨੇ ਬੜੇ ਮਾਣ ਨਾਲ ਆਖਿਆ। ਤਿੰਨੋਂ ਹੀ ਸਕੀਆਂ ਭੈਣਾਂ ਹਨ? ਇੱਕ ਰਿਸ਼ਤੇਦਾਰ ਨੇ ਹੈਰਾਨ ਹੋ ਕੇ ਪੁੱਛਿਆ। ਹਾਂ, ਕਮਾਲ ਏ, ਕਮਾਲ ਨੇ ਇਹਦੇ ਮਾਂ-ਬਾਪ, ਜਿਨ੍ਹਾਂ ਨੇ ਇੰਨੀਆਂ ਸੁੰਗੜ ਸਿਆਣੀਆਂ ਧੀਆਂ ਨੂੰ ਜਨਮ ਦਿੱਤਾ ਹੈ ਤੇ ਇਹਨਾਂ ਤਰੱਕੀ ਵੀ ਖੂਬ ਕੀਤੀ ਆ। ਉਹਨਾਂ ਸਭ ਨੇ ਉਹਨਾਂ ਨੂੰ ਦਿਲੋਂ ਸਜਦਾ ਕੀਤਾ। ਅਮਨਦੀਪ ਅੱਜ ਭੱਜਦੀ ਫਿਰ ਰਹੀ ਸੀ। ਉਹ ਕੁੜੀਆਂ ਨੂੰ ਘੁੱਟ-ਘੁੱਟ ਜੱਫੀਆਂ ਪਾ ਰਹੀ ਸੀ, ਉਹਨਾਂ ਤੋਂ ਵਾਰੇ-ਵਾਰੇ ਜਾ ਰਹੀ ਸੀ। ਇੰਨਾ ਤਾਂ ਕੋਈ ਆਪਣੀਆਂ ਸਕੀਆਂ ਧੀਆਂ ਦਾ ਨਹੀਂ ਕਰਦਾ ਜਿੰਨਾ ਉਹਨਾਂ ਦਾ ਉਹ ਕਰ ਰਹੀ ਸੀ। ਲੋਕ ਕਹਿੰਦੇ ਨੇ ਮੇਰੇ ਇਕਲੌਤਾ ਮੁੰਡਾ ਹੈ, ਉਹ ਇਹ ਨਹੀਂ ਜਾਣਦੇ ਕਿ ਮੇਰੀ ਤਾਂ ਤਿੰਨ ਧੀਆਂ ਵੀ ਹਨ। ਉਹ ਸਭ ਨੂੰ ਦੱਸਦੀ ਫਿਰ ਰਹੀ ਸੀ। ਲੈ ਭੈਣ ਜੀ, ਇਸ ਕਾਰਜ ਵਿੱਚ ਅਸੀਂ ਤੁਹਾਨੂੰ ਹੀ ਮੂਹਰੇ ਰੱਖਿਆ ਹੈ। ਤੁਹਾਡੇ ਬਿਨਾਂ ਸਾਡਾ ਇਹ ਕਾਰਜ ਵਧੀਆ ਨਹੀਂ ਸੀ ਲੱਗਣਾ, ਉਸਨੇ ਆਪਣੀ ਜਠਾਣੀ ਸਤਵੀਰ ਨੂੰ ਆਖਿਆ। ਸਤਵੀਰ ਉਹਨਾਂ ਕੁੜੀਆਂ ਦੀ ਮਾਂ ਸੀ ਅਤੇ ਜਗਰਾਜ ਉਹਨਾਂ ਦਾ ਪਿਤਾ। ਅਮਨਦੀਪ ਅੱਜ ਜਿੰਨਾ ਦਿਖਾਵਾ ਕਰ ਰਹੀ ਸੀ, ਸੱਚਾਈ ਤਾਂ ਕੁਝ ਹੋਰ ਹੀ ਸੀ। ਇਹ ਉਹੀ ਸਤਵੀਰ ਆ ਜਿਸ ਨੂੰ ਜੁਗਰਾਜ, ਸਤਵੀਰ ਅਤੇ ਉਸ ਦੀਆਂ ਧੀਆਂ ਫੁੱਟੀ ਅੱਖ ਨਾਲ ਨਹੀਂ ਸੀ ਭਾਉਂਦੀਆਂ। ਉਹ ਉਹਨਾਂ ਨੂੰ ਪਾਣੀ ਪੀ ਪੀ ਕੇ ਕੋਸਦੀ ਸੀ। ਉਸਨੇ ਸਤਵੀਰ ਨੂੰ ਵੱਡੀ ਤਾਂ ਕੀ, ਕਦੇ ਆਪਣੇ ਬਰਾਬਰ ਦੀ ਵੀ ਨਹੀਂ ਸੀ ਸਮਝਿਆ। ਗੱਲ-ਗੱਲ ਤੇ ਉਸਦੀ ਹੇਠੀ ਕਰਦੀ ਸੀ। ਇੱਕ ਕਾਰਨ ਤਾਂ ਇਹ ਸੀ ਕਿ ਅਮਨਦੀਪ ਦਾ ਪੇਕਾ ਘਰ ਸਤਵੀਰ ਦੇ ਪੇਕੇ ਘਰ ਨਾਲੋਂ ਆਰਥਿਕ ਪੱਖੋਂ ਜ਼ਿਆਦਾ ਮਜ਼ਬੂਤ ਸੀ। ਦੂਜਾ ਕਾਰਨ ਇਹ ਸੀ ਕਿ ਸਤਵੀਰ ਦੇ ਦੋ ਕੁੜੀਆਂ ਸਨ, ਜਦਕਿ ਅਮਨਦੀਪ ਦੇ ਵਿਆਹ ਤੋਂ ਬਾਅਦ ਸਾਲ ਭਰ ਦੇ ਅੰਦਰ-ਅੰਦਰ ਹੀ ਮੁੰਡਾ ਹੋ ਗਿਆ। ਇਸ ਤਰ੍ਹਾਂ ਉਹ ਆਪਣੇ ਪੇਕਿਆਂ ਦੇ ਨਾਲ-ਨਾਲ ਸਹੁਰਿਆਂ ਦੇ ਘਰ ਵੀ ਸਤਵੀਰ ਤੋਂ ਦੋ ਗਿੱਠ ਉੱਚੀ ਹੋ ਗਈ। ਉਸਦੇ ਸਹੁਰੇ ਘਰ ਪੂਰੀ ਪੁੱਛ-ਗਿੱਛ ਹੋ ਗਈ।
ਪੁੱਛ ਕਿਸ ਕੀ ਪੂਰਾ ਰੋਹਬ ਹੋ ਗਿਆ। ਤੀਜੀ ਗੱਲ ਇਹ ਕਿ ਸਤਵੀਰ ਵਿਚਾਰੀ ਬਿਲਕੁਲ ਭੋਲੀ ਭਾਲੀ ਸੀ। ਉਸ ਵਿੱਚ ਦੂਈ ਦਵੈਤ ਬਿਲਕੁਲ ਨਹੀਂ ਸੀ। ਉਹ ਅਮਨਦੀਪ ਨੂੰ ਆਪਣੀ ਛੋਟੀ ਭੈਣ ਸਮਝ ਕੇ ਬਹੁਤ ਪਿਆਰ ਕਰਦੀ ਸੀ। ਛੋਟੀ ਜਾਨ ਘਰ ਦੇ ਬਹੁਤੇ ਕੰਮ ਧੰਦੇ ਵੀ ਉਹ ਆਪ ਕਰ ਲੈਂਦੀ ਸੀ। ਉਧਰ ਅਮਨਦੀਪ ਬਹੁਤ ਹੀ ਤੇਜ਼ ਤਰਾਰ, ਈਰਖਾ ਤੇ ਕਰਨ ਵਾਲੀ ਸੀ, ਘਮੰਡੀ। ਸਤਵੀਰ ਨੂੰ ਉਹ ਨਫ਼ਰਤ ਹੀ ਕਰਦੀ ਸੀ। ਚੌਥੀ ਗੱਲ ਇਹ ਕਿ ਜੁਗਰਾਜ ਸਾਰਾ ਦਿਨ ਖੇਤਾਂ ਵਿੱਚ ਮਿੱਟੀ ਹੋਇਆ ਰਹਿੰਦਾ ਸੀ। ਖੇਤਾਂ ਵਿੱਚੋਂ ਜੋ ਕਮਾਈ ਹੁੰਦੀ ਸੀ, ਉਸ ਨਾਲ ਸਾਰਾ ਟੱਬਰ ਪਲਦਾ ਸੀ ਅਤੇ ਘਰ ਦੇ ਸਾਰੇ ਖਰਚ ਖੇਤੀ ਵਿੱਚੋਂ ਹੀ ਨਿਕਲਦੇ ਸਨ, ਜਿਸ ਕਾਰਨ ਚਾਰ ਪੈਸੇ ਜੁੜਨ ਦੀ ਬਜਾਏ ਖੁਰ ਜਾਂਦੇ ਸਨ। ਗੁਰਮੀਤ ਪੜ੍ਹ ਲਿਖ ਕੇ ਸਕੂਲ ਵਿੱਚ ਕਲਰਕ ਲੱਗ ਗਿਆ ਅਤੇ ਉਹ ਆਪਣੀ ਬਹੁਤੀ ਤਨਖਾਹ ਬੈਂਕ ਵਿੱਚ ਜਮ੍ਹਾਂ ਕਰਵਾ ਦਿੰਦਾ। ਇਸ ਤਰ੍ਹਾਂ ਨਾਲ ਉਹਨਾਂ ਦਾ ਆਰਥਿਕ ਪਾੜਾ ਵੀ ਬਹੁਤ ਵਧ ਗਿਆ। ਚਾਰ ਪੈਸੇ ਜੁੜਨ ਕਾਰਨ ਗੁਰਮੀਤ ਦੇ ਰੰਗ ਢੰਗ ਬਦਲ ਗਏ। ਉਸ ਦੀ ਤੋਰ ਅਤੇ ਬੋਲਚਾਲ ਵਿੱਚ ਹੈਂਕੜ ਆ ਗਈ ਸੀ। ਗੁਰਮੀਤ ਦਾ ਵਿਆਹ ਹੋਣ ਤੋਂ ਪਹਿਲਾਂ ਜੁਗਰਾਜ ਦੇ ਦੋ ਧੀਆਂ ਸਨ, ਪਰ ਫਿਰ ਵੀ ਉਹਨਾਂ ਨੇ ਆਸ ਨਹੀਂ ਛੱਡੀ ਕਿ ਕੀ ਹੋਇਆ ਜੇ ਕੁੜੀਆਂ ਹੋ ਗਈਆਂ, ਇਹ ਵੀ ਤਾਂ ਵਾਹਿਗੁਰੂ ਦੀ ਬਖਸ਼ੀ ਹੋਈ ਦਾਤ ਹੈ। ਜਨਾਨੀਆਂ ਅਕਸਰ ਹੀ ਗੱਲਾਂ ਕਰਦੀਆਂ ਰਹਿੰਦੀਆਂ ਕਿ ਜੇ ਹਨੇਰੀ ਆਈ ਆ ਤਾਂ ਮੀਂਹ ਦੀ ਵੀ ਆਸ ਹੁੰਦੀ ਆ। ਆਪਣੇ ਆਪ ਨੂੰ ਬਥੇਰੇ ਹੌਸਲਾ ਦੇਣ ਦੇ ਬਾਵਜੂਦ ਵੀ ਉਹਨਾਂ ਨੂੰ ਇੱਕ ਪੁੱਤਰ ਦੀ ਚਾਹਤ ਸੀ ਤਾਂ ਜੋ ਉਹਨਾਂ ਨੂੰ ਵਾਰਸ ਮਿਲ ਜਾਵੇ। ਡੇਰੇ ਬਾਬਾ ਫੁੰਮਨ ਦਾਸ ਦੀ ਚੱਲ ਰਹੀ 101 ਲੜੀ ਵਿੱਚ ਪਾਠ ਵੀ ਕਰਵਾਇਆ। ਡੇਰੇ ਦੀ ਇਸ ਲਈ ਪ੍ਰਸਿੱਧੀ ਸੀ ਕਿ ਇੱਥੇ ਜੋ ਵੀ ਸੱਚੇ ਦਿਲੋਂ ਸੇਵਾ ਕਰਦਾ ਸੀ ਅਤੇ ਡੇਰੇ ਵਿੱਚ ਸਰਧਾ ਰੱਖਦਾ ਸੀ, ਉਸ ਦਾ ਬੇੜਾ ਪਾਰ ਹੋ ਜਾਂਦਾ ਸੀ। ਜੋ ਵੀ ਮਨ ਦੀ ਮਨੋਕਾਮਨਾ ਹੁੰਦੀ, ਉਹ ਪੂਰੀ ਹੋ ਜਾਂਦੀ। ਬਹੁਤ ਦੂਰ ਦੂਰ ਤੋਂ ਸ਼ਰਧਾ ਨਾਲ ਲੋਕੀ ਉੱਥੇ ਪਹੁੰਚਦੇ ਸਨ। ਮਾਘ ਦੇ ਮਹੀਨੇ ਡੇਰੇ ਵਿੱਚ 3 ਦਿਨ ਡੇਰੇ ਦੇ ਸੰਸਥਾਪਕ ਸਾਧ ਦੀ ਬਰਸੀ ਮਨਾਈ ਜਾਂਦੀ ਹੈ। 3 ਦਿਨ ਭਾਰੀ ਇਕੱਠ ਹੁੰਦਾ ਹੈ ਅਤੇ ਭਰਵਾਂ ਮੇਲਾ ਲੱਗਦਾ ਹੈ। ਜੁਗਰਾਜ ਵੀ ਆਪਣੀ ਇੱਛਾ ਪੂਰਤੀ ਲਈ ਡੇਰੇ ਜਾਣ ਲੱਗਿਆ ਤੇ ਉੱਥੇ ਝਾੜੂ ਲਗਾਉਣ ਦੀ ਸੇਵਾ ਕਰਦਾ। ਸਤਵੀਰ ਵੀ ਡੇਰੇ ਜਾਂਦੀ ਅਤੇ ਝਾੜੂ ਲਗਾਉਂਦੀ। ਜੁਗਰਾਜ ਨਾਲੋਂ ਉਸਦੇ ਮਨ ਵਿੱਚ ਇਹ ਗੱਲ ਦੀ ਜ਼ਿਆਦਾ ਇੱਛਾ ਸੀ ਕਿ ਮੁੰਡਾ ਹੋ ਜਾਵੇ। ਇਹਦਾ ਕਾਰਨ ਇਹ ਸੀ ਕਿ ਉਸਦੀ ਸੱਸ ਜਾਂ ਕੋਈ ਗੁਆਂਢਣ ਜਦ ਵੀ ਗੱਲਾਂ ਕਰਦੀਆਂ ਤਾਂ ਉਹ ਕਹਿੰਦੀਆਂ, ਜੁਗਰਾਜ ਤਾਂ ਵਿਚਾਰਾ ਭੋਲਾ ਏ। ਭੋਲੇ ਬੰਦੇ ਨੂੰ ਪਤਾ ਨਹੀਂ ਕਿਉਂ ਵੱਟੇ ਪੈਂਦੇ ਹਨ। ਰੱਬ ਵੀ ਮਗਰ ਪੈ ਜਾਂਦਾ ਏ। ਬਸ ਇੱਕ ਜਵਾਕ ਦੀ ਲੋੜ ਆ। ਉਹਨਾਂ ਦੀ ਗੱਲਾਂ ਤੋਂ ਸਤਵੀਰ ਨੂੰ ਮਹਿਸੂਸ ਹੁੰਦਾ ਸੀ ਕਿ ਜਿਵੇਂ ਉਹ ਜਨਾਨੀਆਂ ਸਾਰਾ ਕਸੂਰ ਉਸੇ ਵਿੱਚ ਹੀ ਕੱਢਦੀਆਂ ਹੋਣ। ਜੁਗਰਾਜ ਨੂੰ ਭੋਲਾ ਆਖਦੀਆਂ ਹਨ। ਜੇ ਉਹਨਾਂ ਦੇ ਘਰ ਵੀ ਇੱਕ ਮੁੰਡਾ ਹੋ ਜਾਵੇ ਤਾਂ ਲੋਕਾਂ ਦੇ ਮੂੰਹ ਬੰਦ ਹੋ ਜਾਣ। ਇੱਕ ਵਾਰ ਫਿਰ ਬੱਚਾ ਹੋਣ ਦੇ ਚਾਂਸ ਬਣੇ। ਸਭ ਦੇ ਮੂੰਹ ਤੇ ਰੌਣਕ ਆ ਗਈ। ਸਭ ਨੂੰ ਆਸ ਬਣ ਗਈ ਕਿ ਇਸ ਵਾਰ ਜ਼ਰੂਰ ਪਰਮਾਤਮਾ ਆਸ ਨੂੰ ਬੂਰ ਪਾਵੇਗਾ।
ਜਗਰਾਜ ਦੇ ਮਾਂ-ਬਾਪ ਨੂੰ ਵੀ ਆਸ ਸੀ ਕਿ ਮੁੰਡਾ ਹੋਵੇਗਾ। ਉਹ ਵੀ ਰਾਤ ਦਿਨ ਰੱਬ ਅੱਗੇ ਅਰਦਾਸ ਕਰਦੇ ਰਹਿੰਦੇ ਸਨ ਕਿ ਛੋਟੇ ਵੱਲੋਂ ਸੁਰਖਰੂ ਹਾਂ, ਹੁਣ ਤਾਂ ਬਸ ਰੱਬ ਵੱਡੇ ਦੇ ਘਰ ਮੁੰਡਾ ਦੇ ਦੇਵੇ। ਜੁਗਰਾਜ ਦੀਆਂ ਭੈਣਾਂ ਵੀ ਰੱਬ ਤੋਂ ਆਪਣੇ ਵੀਰ ਦੇ ਘਰ ਮੁੰਡਾ ਹੋਣ ਦੀਆਂ ਅਰਦਾਸਾਂ ਕਰਦੀਆਂ ਰਹਿੰਦੀਆਂ। ਉਧਰ ਸਤਵੀਰ ਦੇ ਪੇਕੇ ਵੀ ਆਪਣੀ ਧੀ ਦੀ ਗੋਦ ਵਿੱਚ ਮੁੰਡਾ ਖੇਡਣ ਦੀ ਕਾਮਨਾ ਕਰਦੇ ਸਨ। ਉਹ ਰੱਬ ਅੱਗੇ ਅਰਦਾਸਾਂ ਕਰ ਰਹੇ ਸਨ। ਗੱਲ ਕੀ, ਜਿੰਨੇ ਵੀ ਰਿਸ਼ਤੇਦਾਰ ਸਨ, ਸਭ ਇਹੀ ਚਾਹੁੰਦੇ ਸਨ ਕਿ ਜੁਗਰਾਜ ਦੇ ਘਰ ਮੁੰਡਾ ਹੋਵੇ। ਕਿਸੇ ਨੇ ਤੀਰਥ ਯਾਤਰਾ ਸੁੱਖੀ, ਕਿਸੇ ਨੇ ਪਾਠ ਸੁੱਖਿਆ, ਕਿਸੇ ਨੇ ਚੜ੍ਹਾਵਾ ਚੜ੍ਹਾਉਣ ਦੀ ਸੁੱਖਣਾ ਸੁੱਖੀ। ਸਭ ਹੀ ਉਹਨਾਂ ਦੇ ਸ਼ੁਭਚਿੰਤਕ ਸਨ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਮੁੰਡਾ ਨਹੀਂ ਹੁੰਦਾ। ਅਮਨਦੀਪ ਨੇ ਗੁਰਮੀਤ ਨੂੰ ਆਖਿਆ, ਤੈਨੂੰ ਕੀ ਪਤਾ ਏ? ਪਤਾ ਬਸ ਮੈਨੂੰ। ਅਮਨਦੀਪ ਪਤਾ ਨਹੀਂ ਕਿਉਂ ਉਹਨਾਂ ਨਾਲ ਸਾੜਾ ਰੱਖਦੀ ਸੀ। ਉਹ ਉਹਨੂੰ ਵਧੀਆ ਨਹੀਂ ਸੀ ਲੱਗਦੀ। ਉਹਦੀਆਂ ਧੀਆਂ ਤਾਂ ਸਗੋਂ ਉਸਨੂੰ ਹੋਰ ਵੀ ਵਧੀਆ ਨਹੀਂ ਸੀ ਲੱਗਦੀਆਂ। ਉਹ ਚੋਰੀ-ਚੋਰੀ ਉਹਨਾਂ ਨੂੰ ਝਿੜਕਦੀ ਰਹਿੰਦੀ। ਸਤਵੀਰ ਨੂੰ ਮਨਜੋਤ ਬਹੁਤ ਵਧੀਆ ਲੱਗਦਾ ਸੀ। ਉਹ ਉਸ ਨੂੰ ਚੁੱਕ ਕੇ ਖੜਾਉਂਦੀ ਰਹਿੰਦੀ, ਕਦੇ ਉਸਦੇ ਪੂਤੜੇ ਧੋਂਦੀ, ਕਦੇ ਕੁਝ, ਕਦੇ ਕੁਝ। ਅਮਨਦੀਪ ਭਾਵੇਂ ਬੋਲਦੀ ਕੁਝ ਨਾ, ਪਰ ਫਿਰ ਵੀ ਉਸ ਨੂੰ ਇਹ ਸਭ ਪਸੰਦ ਨਹੀਂ ਸੀ। ਜਦਕਿ ਸਤਵੀਰ ਮਨਜੋਤ ਨੂੰ ਦਿਲੋਂ ਪਿਆਰ ਕਰਦੇ ਸੀ, ਜਿਵੇਂ ਉਹ ਅਮਨਦੀਪ ਨਹੀਂ ਸਗੋਂ ਉਸ ਦੀ ਆਪਣੀ ਕੁੱਖੋਂ ਜੰਮਿਆ ਹੋਵੇ। ਜਿਸ ਘੜੀ ਦੀ ਸਭ ਨੂੰ ਉਡੀਕ ਸੀ, ਉਹ ਵੀ ਘੜੀ ਆ ਗਈ। ਅਚਾਨਕ ਹੀ ਸ਼ਾਮ ਨੂੰ ਸਤਵੀਰ ਨੂੰ ਸੂਤਕ ਪੀੜਾਂ ਸ਼ੁਰੂ ਹੋ ਗਈਆਂ। ਦਾਈ ਨੂੰ ਪਹਿਲਾਂ ਹੀ ਖ਼ਬਰ ਸੀ, ਉਹ ਇੱਕ ਹੀ ਸੁਨੇਹੇ ਉੱਤੇ ਭੱਜੀ ਆਈ। ਸਭ ਸਾਹ ਰੋਕ ਕੇ ਖੜ੍ਹੇ ਸਨ ਤੇ ਉਡੀਕ ਕਰ ਰਹੇ ਸਨ ਕਿ ਜਲਦੀ ਤੋਂ ਜਲਦੀ ਦਾਈ ਬਾਹਰ ਆ ਕੇ ਆਖੇ ਕਿ ਵਧਾਈਆਂ ਹੋਣ। ਮਨ ਵਿੱਚ ਤੁੜਕੂ ਵੀ ਬਣਿਆ ਹੋਇਆ ਸੀ ਕਿ ਕਿਤੇ ਕੁੜੀ ਹੋਣ ਦਾ ਸੁਨੇਹਾ ਹੀ ਨਾ ਮਿਲ ਜਾਵੇ। ਪਲ ਪਲ ਭਾਰੂ ਹੋ ਰਿਹਾ ਸੀ। ਕੁਝ ਕੁ ਸਮੇਂ ਬਾਅਦ ਅੰਦਰੋਂ ਬੱਚੇ ਦੇ ਰੋਣ ਦੀ ਆਵਾਜ਼ ਆਈ ਤਾਂ ਇੱਕਦਮ ਹੀ ਸਭ ਦੇ ਦਿਲ ਦੀ ਧੜਕਣ ਵਧ ਗਈ। ਸਭ ਵਧਾਈਆਂ ਸੁਣਨਾ ਚਾਹੁੰਦੇ ਸਨ। ਦਾਈ ਬਾਹਰ ਆਈ। ਉਹ ਬਾਹਰ ਖੜ੍ਹਿਆਂ ਵੱਲ ਇਸ ਤਰ੍ਹਾਂ ਝਾਕੀ ਜਿਵੇਂ ਕਿਸੇ ਜ਼ੁਲਮ ਤੋਂ ਬਾਅਦ ਮੁਜਰਿਮ ਝੁਕੀਆਂ ਹੋਈਆਂ ਨਜ਼ਰਾਂ ਨਾਲ ਦੇਖਦਾ ਹੈ। ਉਸਨੇ ਹੌਲੀ ਦੇਣੇ ਆਖਿਆ, ਜਿਵੇਂ ਸੁਣਾਉਣਾ ਨਾ ਚਾਹੁੰਦੀ ਹੋਵੇ, ਕੁੜੀ ਹੋਈ ਆ। ਇੰਨਾ ਸੁਣਨ ਦੀ ਦੇਰ ਸੀ ਕਿ ਸਭ ਦੇ ਸਿਰ ਜਿਵੇਂ 100 ਘੜਾ ਪਾਣੀ ਪੈ ਗਿਆ। ਸਭ ਇਸ ਤਰ੍ਹਾਂ ਮੂੰਹ ਮਸੂਸ ਕੇ ਬੈਠ ਗਏ ਜਿਵੇਂ ਕਿਸੇ ਜਵਾਨ ਦੀ ਮੌਤ ਹੋ ਗਈ ਹੁੰਦੀ ਆ। ਹੋਰਾਂ ਦਾ ਤਾਂ ਪਤਾ ਨਹੀਂ, ਪਰ ਅਮਨਦੀਪ ਬਹੁਤ ਖੁਸ਼ ਸੀ ਕਿ ਸਤਵੀਰ ਹਮੇਸ਼ਾ ਉਸ ਤੋਂ ਹੇਠਾਂ ਹੀ ਰਹੇਗੀ। ਬੇਸ਼ੱਕ ਅਮਨਦੀਪ ਨਾਲੋਂ ਸਤਵੀਰ ਵੱਡੀ ਸੀ ਅਤੇ ਅਮਨਦੀਪ ਨੂੰ ਸਤਵੀਰ ਦਾ ਸਤਿਕਾਰ ਕਰਨਾ ਚਾਹੀਦਾ ਸੀ ਅਤੇ ਸਤਵੀਰ ਨੂੰ ਉਸ ਨੂੰ ਛੋਟੀ ਭੈਣ ਸਮਝਣਾ ਚਾਹੀਦਾ ਸੀ, ਜੋ ਸਤਵੀਰ ਉਸ ਨੂੰ ਸਮਝ ਵੀ ਰਹੀ ਸੀ। ਪਰ ਅਮਨਦੀਪ ਉਸ 'ਤੇ ਭਾਰੂ ਪੈਂਦੀ ਅਤੇ ਗੱਲ-ਗੱਲ 'ਤੇ ਸਤਵੀਰ ਨੂੰ ਝਿੜਕਦੀ ਰਹਿੰਦੀ। ਘਰ 'ਚ ਕਲੇਸ਼ ਰਹਿਣ ਲੱਗਿਆ। ਜੋ ਕੰਮ ਮਿਲ ਬੈਠ ਕੇ ਕਰਨ ਵਾਲੇ ਸਨ, ਉਹੀ ਕੰਮ ਲਮਕਣ ਲੱਗੇ। ਅਮਨਦੀਪ ਹਰ ਕੰਮ ਸਤਵੀਰ ਤੋਂ ਨੌਕਰਾਣੀ ਦੀ ਤਰ੍ਹਾਂ ਕਰਵਾਉਣਾ ਚਾਹੁੰਦੀ ਸੀ।
ਜਦਕਿ ਸਤਵੀਰ ਆਪਣੇ ਹਿੱਸੇ ਦਾ ਸਾਰਾ ਕੰਮ ਕਰਦੀ, ਬਲਕਿ ਉਸ ਤੋਂ ਵੀ ਪੂਰਾ ਵੱਧ ਕਰਦੀ। ਕਈ ਵਾਰੀ ਉਹ ਆਪਸ ਵਿੱਚ ਮਿਹਣੋ ਮਿਹਣੀ ਵੀ ਹੋ ਜਾਂਦੀਆਂ। ਅਮਨਦੀਪ ਹਮੇਸ਼ਾ ਹੀ ਸਤਵੀਰ ਦੇ ਹੱਡ ਤੇ ਸੱਟ ਮਾਰਦੀ, ਜਾ ਨੀ ਤੂੰ ਜਿੰਨੇ ਮਰਜ਼ੀ ਮੁੰਡੇ ਭਾਲ ਦੇ, ਫਿਰ ਵੀ ਹੋਣਗੀਆਂ ਤੇਰੇ ਕੁੜੀਆਂ ਹੀ। ਉਸ ਦੀ ਇਹ ਗੱਲ ਸੁਣ ਕੇ ਸਤਵੀਰ ਬਹੁਤ ਉਦਾਸ ਹੋ ਜਾਂਦੀ। ਉਹ ਮਾਨਸਿਕ ਤੌਰ ਤੇ ਹਿੱਲ ਜਾਂਦੀ। ਇਹੋ ਜਿਹੀ ਗੱਲ ਸੁਣ ਕੇ ਉਸ ਦਾ ਸਾਰਾ ਦਿਨ ਹੀ ਉਦਾਸੀ ਵਿੱਚ ਲੰਘਦਾ। ਉਹ ਰੱਬ ਨੂੰ ਉਲਾਂਭੇ ਦੇ ਉੱਠਦੀ ਕਿ ਰੱਬਾ, ਮੇਰੇ ਵੇਲੇ ਤੇਰੇ ਕੋਲ ਮੁੰਡੇ ਮੁੱਕ ਗਏ, ਮੇਰੇ ਨਾਲ ਕਾਣੀ ਵੰਡ ਕਿਉਂ ਕੀਤੀ ਆ? ਬਸ ਜੇ ਇੱਕ ਹੀ ਮੁੰਡਾ ਦੇ ਦਿੰਦਾ ਜਿਸ ਨਾਲ ਮੇਰਾ ਸਿਰ ਢੱਕਣ ਜੋਗਾ ਹੋ ਜਾਂਦਾ। ਜਦੋਂ ਅੱਗ ਲੱਗੀ ਹੋਵੇ ਤਾਂ ਉਸ ਦਾ ਸੇਕ ਹੋਰਾਂ ਨੂੰ ਨਾ ਲੱਗੇ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਗੱਲਾਂ ਵਧਦੀਆਂ ਵਧਦੀਆਂ ਭਰਾਵਾਂ ਵਿੱਚ ਵੀ ਜਾ ਪਹੁੰਚੀਆਂ। ਉਹਨਾਂ ਵਿੱਚ ਵੀ ਤਕਰਾਰਬਾਜ਼ੀ ਹੋਣ ਲੱਗੀ। ਗੁਰਮੀਤ ਨੂੰ ਜੋ ਤਨਖਾਹ ਮਿਲਦੀ ਸੀ, ਉਹ ਆਪਣਾ ਸਾਰਾ ਪੈਸਾ ਬੈਂਕ ਵਿੱਚ ਜਮ੍ਹਾਂ ਕਰਵਾ ਦਿੰਦਾ ਸੀ। ਉਸ ਦਾ ਘਰ ਦਾ ਖਰਚਾ ਖੇਤੀ ਵਿੱਚੋਂ ਹੀ ਨਿਕਲਦਾ ਸੀ। ਉਸ ਨੂੰ ਪਤਾ ਸੀ ਕਿ ਅਗਰ ਅੱਡ ਵੀ ਹੋ ਗਏ ਤਾਂ ਘਾਟੇ ਵਿੱਚ ਜੁਗਰਾਜ ਹੀ ਜਾਏਗਾ, ਪਰ ਘਰ ਦੇ ਕਲੇਸ਼ ਨੇ ਉਹਨਾਂ ਨੂੰ ਅੱਡ ਹੋਣ ਲਈ ਮਜਬੂਰ ਕਰ ਦਿੱਤਾ। ਸੱਸ ਸਹੁਰੇ ਨੂੰ ਅਮਨਦੀਪ ਨੇ ਆਪਣੇ ਨਾਲ ਰੱਖਣ ਤੋਂ ਇਨਕਾਰ ਕਰ ਦਿੱਤਾ। ਉਹ ਚਾਹੁੰਦੀ ਸੀ ਕਿ ਕੋਈ ਉਸ ਨੂੰ ਟੋਕਾ ਟਾਕੀ ਕਰਨ ਵਾਲਾ ਨਾ ਹੋਵੇ। ਗੱਲ ਇੱਥੋਂ ਤੱਕ ਵੱਧ ਗਈ, ਅਮਨਦੀਪ ਨੇ ਕੁੜੀਆਂ ਨੂੰ ਆਪਣੇ ਘਰੋਂ ਆਉਣੋਂ ਅਤੇ ਮਨਜੋਤ ਨਾਲ ਖੇਡਣੋਂ ਹਟਾ ਦਿੱਤਾ। ਬੇਸ਼ੱਕ ਵੱਡੀਆਂ ਵਿੱਚ ਦਰਾੜਾਂ ਪੈ ਗਈਆਂ, ਪਰ ਬੱਚਿਆਂ ਵਿੱਚ ਪਿਆਰ ਸੀ। ਉਹ ਚੋਰੀ ਛੁਪੇ ਇਕੱਠੇ ਖੇਡਦੇ ਰਹਿੰਦੇ, ਕਿਸੇ ਦੇ ਹਟਾਏ ਨਹੀਂ ਸੀ ਹਟਦੇ। ਮਨਜੋਤ ਆਪਣੇ ਤਾਏ ਤਾਈ ਕੋਲ ਅਤੇ ਆਪਣੇ ਦਾਦਾ ਦਾਦੀ ਕੋਲ ਆ ਜਾਂਦਾ ਸੀ। ਕਈ ਵਾਰ ਤਾਂ ਉਹ ਰੋਟੀ ਵੀ ਉੱਧਰ ਖਾ ਜਾਂਦਾ ਅਤੇ ਚਾਹ ਵੀ ਉੱਧਰ ਹੀ ਪੀ ਜਾਂਦਾ ਸੀ। ਉਹ ਆਪਣੀ ਮਾਂ ਦੀ ਕੁੱਟ ਤੇ ਝਿੜਕ ਦੀ ਪਰਵਾਹ ਨਹੀਂ ਸੀ ਕਰਦਾ। ਉਹਨਾਂ ਤੋਂ ਖਹਿੜਾ ਛੁਡਵਾਉਣ ਲਈ ਅਮਨਦੀਪ ਦੇ ਕਹਿਣ 'ਤੇ ਗੁਰਮੀਤ ਨੇ ਬਾਹਰ ਖੇਤਾਂ ਵਿੱਚ ਜ਼ਮੀਨ ਲੈ ਕੇ ਕੋਠੀ ਪਾ ਲਈ ਤੇ ਉੱਥੇ ਰਹਿਣ ਲੱਗੇ। ਉਹਨਾਂ ਤੋਂ ਉਹਨਾਂ ਦਾ ਖਹਿੜਾ ਛੁੱਟ ਗਿਆ। ਰੱਖੜੀ ਦਾ ਦਿਨ ਸੀ। ਕੁੜੀਆਂ ਚਾਅ-ਚਾਅ ਨਾਲ ਰੱਖੜੀ ਲੈ ਕੇ ਮਨਜੋਤ ਦੇ ਬੰਨ੍ਹਣ ਗਈਆਂ। ਉਹਨਾਂ ਨੂੰ ਦੇਖ ਕੇ ਉਹਨਾਂ ਦੀ ਚਾਚੀ ਨੇ ਮੱਥੇ ਉੱਤੇ ਤਿਉੜੀਆਂ ਪਾ ਲਈਆਂ। ਰੱਖੜੀ ਤਾਂ ਉਹਦੇ ਆ ਸਾਡੇ ਗੁਆਂਢੀਆਂ ਦੀ ਕੁੜੀ ਬੰਨ੍ਹ ਗਈ। ਉਹ ਭਰੇ ਮਨ ਅਤੇ ਉਦਾਸ ਚਿਹਰੇ ਨਾਲ ਮਨਜੋਤ ਵੱਲ ਦੇਖਦੀਆਂ ਹੋਈਆਂ ਵਾਪਸ ਮੁੜ ਗਈਆਂ। ਉਹ ਹੌਲੀ-ਹੌਲੀ ਤੁਰਦੀਆਂ ਆ ਰਹੀਆਂ ਸਨ ਕਿ ਪਿੱਛੋਂ ਕਿਸੇ ਨੇ ਸਾਈਕਲ ਦੀ ਟੱਲੀ ਖੜਕਾ ਦਿੱਤੀ। ਭੈਣੇ, ਰੱਖੜੀ ਬੰਨ੍ਹ ਦੇਵੋ, ਮੈਂ ਮੰਮੀ ਤੋਂ ਚੋਰੀਓਂ ਆਇਆ ਹਾਂ, ਮਨਜੋਤ ਨੇ ਆਵਾਜ਼ ਦੇ ਕੇ ਆਖਿਆ। ਮਨਜੋਤ ਨੂੰ ਦੇਖ ਕੇ ਕੁੜੀਆਂ ਨੂੰ ਚਾਅ ਚੜ੍ਹ ਗਿਆ ਤੇ ਉਹਨੇ ਖੁਸ਼ੀ-ਖੁਸ਼ੀ ਉਸਦੇ ਰੱਖੜੀ ਬੰਨ੍ਹੀ ਤੇ ਚਾਈਂ-ਚਾਈਂ ਆਪਣੇ ਘਰੇ ਆ ਗਈਆਂ। ਆਪਣੀ ਚਾਚੀ ਦੇ ਵਤੀਰੇ ਨੂੰ ਕੁੜੀਆਂ ਦੇ ਮਨ ਵਿੱਚ ਡੂੰਘਾ ਮਹਿਸੂਸ ਕੀਤਾ। ਉਹਨਾਂ ਮਨ ਹੀ ਮਨ ਠਾਣ ਲਈ ਕਿ ਕੀ ਹੋ ਗਿਆ, ਉਹ ਕੁੜੀਆਂ ਹਨ, ਪਰ ਉਹ ਵੀ ਕੁਝ ਬਣ ਕੇ ਦਿਖਾਉਣਗੀਆਂ ਤੇ ਆਪਣੇ ਮਾਪਿਆਂ ਨੂੰ ਉਹਨਾਂ ਤੋਂ ਉੱਚਾ ਕਰਕੇ ਦਿਖਾਉਣਗੀਆਂ। ਇਸ ਤੋਂ ਬਾਅਦ ਕੁੜੀਆਂ ਨੇ ਖੂਬ ਪੜ੍ਹਾਈ ਕੀਤੀ ਅਤੇ ਵੱਖ-ਵੱਖ ਖੇਤਰਾਂ ਵਿੱਚ ਆਪਣਾ ਵੱਖਰਾ ਰੁਤਬਾ ਕਾਇਮ ਕੀਤਾ।
ਅੱਜ ਉਹਨਾਂ ਦੀ ਬਦੌਲਤ ਹੀ ਉਹਨਾਂ ਦੇ ਮਾਂ-ਬਾਪ ਦੀ ਬਹੁਤ ਇੱਜ਼ਤ ਕਰ ਰਿਹਾ ਹੈ ਤੇ ਲੋਕੀ ਆਖ ਰਹੇ ਹਨ ਕਿ ਧੀਆਂ ਵੀ ਅੱਜਕੱਲ੍ਹ ਪੁੱਤਾਂ ਤੋਂ ਘੱਟ ਨਹੀਂ। ਧੰਨਵਾਦ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ।